ਸਮਾਤ ਜਿੰਦਾਬਾਦ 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 ਪੰਜਾਬ ਦੇ ਹੱਕ ਇੱਥੇ ਰੱਖ ਪੰਜਾਬ ਦੇ ਹੱਕ ਇੱਥੇ ਰੱਖ ਯਾਅ ਦੇ ਹੱਕ ਇੱਥੇ ਰੱਖ ਯਾਅ ਦੇ ਹੱਕ ਇੱਥੇ ਰੱਖ ਪੰਜਾਬ ਦੇ ਪਾਣੀ ਤੇ ਸਾਡਾ ਹੱਕ ਪੰਜਾਬ ਦੇ ਪਾਣੀ ਤੇ ਸਾਡਾ ਹੱਕ ਪੰਜਾਬ ਦੇ ਪਾਣੀ ਤੇ ਸਾਡਾ ਹੱਕ ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ ਯਾਅ ਦੇ ਪਾਣੀ ਤੇ ਪੰਜਾਬ ਦਾ ਹੱਕ ਪੰਜਾਬ ਦੇ ਪਾਣੀ ਤੇ ਪੰਜਾਬ ਦਾ ਹੱਕ ਸਟਾਣ ਮੌਜੂਦ ਨੇ ਮਾਰਕੀਟ ਸੈਂਟਿਕ ਤੁਰਾੜੀ ਦੇ ਚੇਅਰਮੈਨ ਕੁਰੀਸ਼ ਰਾਜ ਕੁਰੀਸ਼ ਰਾਜ ਅੱਜ ਉਹ ਇਹ ਧਰਨ ਲਾਇਆ ਗਿਆ ਹੈ ਪਾਣੀ ਦੇ ਮੁੱਦੇ ਤੇ ਇੱਕ ਪੂਰੀ ਗੱਲਬਾਤ ਹੈ ਕੋਈ ਜਿੰਮੇਗੀ ਤੁਹਾਨੂੰ ਸਾਰੇ ਨੂੰ ਪਤਾ ਹੀ ਹੈ ਕਿ ਸੈਂਟਰ ਗਵਰਨਮੈਂਟ ਨੇ ਹਮੇਸ਼ਾ ਹੀ ਪੰਜਾਬ ਦੀ ਗੱਲ ਬੇਤਕਰਾ ਕਰਿਆ ਸੈਂਟਰ ਗਵਰਨਮੈਂਟ ਨੇ ਪਹਿਲਾਂ ਤਾਂ ਸਾਡਾ ਜਿਹੜਾ ਮੰਡੀਆਂ ਦਾ ਮੰਡੀ ਬੋਰਡ ਦਾ ਜਿਹੜਾ ਪੈਸਾ ਹੈਗਾ ਜੀ ਉਹ ਰੋਕਿਆ ਹੋਇਆ ਜੀ ਜਿਸ ਦੀ ਕਰਕੇ ਸਾਡੇ ਪਿੰਡਾਂ ਦੀ ਸੜਕਾਂ ਜਿਹੜੀ ਸੜਕਾਂ ਮੰਡੀਆਂ ਨੂੰ ਜਾ ਰਹੀਆਂ ਉਹਦੀ ਦਿੱਕਤ ਆ ਰਹੀ ਹੈ ਤੇ ਹੁਣ ਸੈਂਟਰ ਗਵਰਨਮੈਂਟ ਨੇ ਬੜੀ ਕੋਜੀ ਹਰਕਤ ਕੀਤੀ ਹੈ ਇੱਕ ਕਿ ਉਹਨੇ ਪਾਖੜਾ ਵਿਆਸ ਕੀ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ ਜੋ ਕਿ ਬਹੁਤ ਹੀ ਨਿੰਦਣਜੋਗ ਗੱਲ ਹੈ ਕਿ ਪੰਜਾਬ ਦੇ ਬਾਅਦ ਇਸ ਟਾਈਮ 'ਚ ਜੋ ਹਾਲਾਤ ਹੈ ਪੰਜਾਬ ਦੇ ਪੰਜਾਬ ਦਾ ਬਹੁਤ ਜਿਹੜਾ ਏਰੀਆ ਹੈਗਾ ਉਹ ਰੈੱਡ ਜ਼ੋਨ ਦੇ ਵਿੱਚ ਆ ਚੁੱਕਿਆ ਹੈ ਔਰ ਸਾਡੇ ਬਾਅਦ ਆਪਣੇ ਵਾਸੀ ਵੀ ਇਸ ਟਾਈਮ 'ਚ ਜਿਹੜਾ ਪਾਣੀ ਹੈ ਪੂਰਾ ਨਹੀਂ ਹੈਗਾ ਦਿਨ ਪਰ ਦਿਨ ਜਿਹੜਾ ਪਾਣੀ ਦਾ ਲੈਵਲ ਹੈ ਉਹ ਨੀਚੇ ਜਾ ਰਿਹਾ ਹੈ ਤੇ ਸਰਦਾਰ ਭਵਨ ਸਿੰਘ ਮਾਨ ਜੀ ਨੇ ਬੜੀ ਮਲਕੀ ਇਹਨਾਂ ਦੀ ਹਿੰਮਤ ਦੀ ਗੱਲ ਉਹਨਾਂ ਨੇ ਨਹਿਰੀ ਪਾਣੀ ਨੂੰ ਉਹਨਾਂ ਨੇ ਸੂਝ-ਬੂਝ ਦੇ ਨਾਲ ਨਹਿਰੀ ਪਾਣੀ ਨੂੰ ਮਲਕੀ ਖੇਤਾਂ ਤੱਕ ਪਹੁੰਚਾਇਆ ਉਹਨਾਂ ਨੇ ਜਿਹੜੀ ਸਚਾਈ ਹੈਗੀ ਹੈ ਲਗਭਗ ਉਹਨਾਂ ਨੇ 50% ਦੀ ਸਚਾਈ ਹੈ ਖੇਤੀ ਆਪਣੇ ਨਹਿਰੀ ਪਾਣੀ ਤੋਂ ਵਧਾਈ ਹੈ ਤੇ ਸੈਂਟਰ ਸਰਕਾਰ ਨੂੰ ਇਹ ਚੀਜ਼ ਹজম ਨਹੀਂ ਹੋ ਰਹੀ ਹੈਗੀਆਂ ਉਹਨਾਂ ਨੇ ਪਖੜਾ ਵਿਆਸ ਬੋਰਡ ਤੇ ਪ੍ਰੈਸ਼ਰ ਪਾ ਕੇ ਹਰਿਆਣੇ ਵਾਸਤੇ ਜਿਹੜਾ ਪਾਣੀ ਹੈਗਾ ਉਹਨਾਂ ਨੇ ਮੰਗਿਆ ਤੇ ਉਹ ਪੂਰਾ ਪ੍ਰੈਸ਼ਰ ਪਾ ਰਹੇ ਕਿ ਪਾਣੀ ਉਹਨੂੰ ਦਿੱਤਾ ਜਾਵੇ ਪਰ ਸਾਰਾ ਪੰਜਾਬ ਜਿਹੜਾ ਹੈਗਾ ਏ ਉਹ ਅੱਜ ਭਗਵਾਨ ਸੀਮਾਨ ਨਾਲ ਖੜਾ ਹੈ ਤੇ ਹਰਿਆਣੇ ਨੂੰ ਪਾਣੀ ਦੀ ਇੱਕ ਬੂੰਦ ਵੀ ਦਿੱਤੀ ਨਹੀਂ ਜਾਏਗੀ ਕਿ ਪਾਣੀ ਸਾਡੇ ਵਾਸਤੇ ਵਾਲਾ ਪੂਰਾ ਨਹੀਂ ਹੈ ਤਾਂ ਅਸੀਂ ਸੈਂਟਰ ਸਰਕਾਰ ਨੂੰ ਹੀ ਬੇਨਤੀ ਕਰਦੇ ਹਾਂ ਮੋਦੀ ਜੀ ਨੇ ਵੀ ਇਹ ਕਹਿਣਾ ਚਾਹੁੰਦੇ ਤੁਹਾਡੇ ਮਾਧਿਅਮ ਤੇ ਕਿ ਪੰਜਾਬ ਤੇ ਰਹਿਮ ਕਰੋ ਕਿ ਪੰਜਾਬੀ ਜਿਹੜਾ ਹੈਗਾ ਭਾਰਤ ਦਾ ਹਿੱਸਾ ਏ ਜਿਹੜਾ ਹਮੇਸ਼ਾ ਹੀ ਕੁਰਬਾਨੀਆਂ ਦੇ ਲਈ ਸਭ ਤੋਂ ਅੱਗੇ ਰਿਹਾ ਏ ਤੇ ਅੱਗੇ ਵੀ ਅੱਗੇ ਰਹੂਗਾ ਤਾਂ ਇਹਦੇ ਵੱਲ ਥੋੜਾ ਦੇਖਿਆ ਜਾਵੇ ਇਹ ਜਿਹੜੀ ਕੋਜੀ ਹਰਕਤਾਂ ਹੈਗੀਆਂ ਤੁਹਾਡੀਆਂ ਇਹ ਪੰਜਾਬ ਚ ਹੁਣੇ ਬਰਦਾਸ਼ਤ ਨਹੀਂ ਕਰੇਗਾ ਨਾ ਹੀ ਚੱਲਣਗੀਆਂ ਧੰਨਵਾਦ ਚਲ ਬਟਾ ਜੀ ਬਹੁਤ ਦੇਖੋ ਜੀ ਪਾਣੀ ਹੈ ਜਿਹੜਾ ਇੱਕ ਕੁਦਰਤੀ ਸੋਮਾ ਹੈ ਪਾਣੀ ਹਰ ਜੀਵ ਜੰਤੂ ਹਰ ਬੰਦੇ ਦਾ ਹਰ ਇਨਸਾਨ ਦਾ ਫਸਲਾਂ ਦਾ ਇੱਕ ਪਾਣੀ ਦੇ ਬਿਨਾ ਨਰਵਾਣ ਨਹੀਂ ਹੈਗਾ ਸੋ ਜੋ ਇੱਕ ਕੁਦਰਤੀ ਸਮਾ ਹੈ ਔਰ ਸਰਕਾਰ ਦੇ ਨੀਮਾ ਅਨਸਾਰ ਜਿੰਨਾ ਕੁ ਪਾਣੀ ਅਸੀਂ ਹਰਿਆਣੇ ਨੂੰ ਪਹਿਲਾਂ ਦੰਦੇ ਸੀ ਜੋ ਇਹਨਾਂ ਦਾ ਸੁਧਾਨ ਬਣਿਆ ਹੋਇਆ ਇਹਨਾਂ ਦੀ ਕਮਿਟਮੈਂਟ ਹੋਈ ਹੋਈ ਹੈ ਐਗਰੀਮੈਂਟ ਹੋਇਆ ਹੋਇਆ ਉਹਦੇ ਹਿਸਾਬ ਨਾਲ ਪਾਣੀ ਇਹਨਾਂ ਨੇ 10 ਮਹੀਨੇ ਚ ਪੂਰਾ ਲੈ ਲਿਆ ਪੂਰਾ ਲੈਣ ਦੇ ਉਪਰੰਤ ਹੁਣ 2 ਮਹੀਨੇ 21 ਮਈ ਤੱਕ ਜਿਹੜਾ ਪਾਣੀ ਹੈ ਇਹਨਾਂ ਨੂੰ 21 ਮਈ ਤੋਂ ਲੈ ਕੇ ਅਗਲੇ ਸਾਲ 21 ਮਈ ਤੱਕ ਇਹਨਾਂ ਦਾ ਸਾਲ ਦਾ ਪਾਣੀ ਇੰਨਾ ਹੁੰਦਾ ਹੈ لیکن ਉਹਨਾ ਪਾਣੀ ਦੇ 10 ਮਹੀਨੇ ਚ ਪੂਰਾ ਕਰ ਚੁੱਕੇ ਆ ਹੁਣ ਜਿਹੜਾ ਪਾਣੀ ਹੈ ਇਹ ਬਾਧੂ ਪਾਣੀ ਮੰਗ ਰਹੇ ਆ ਜੋ ਕਿ ਨਿਯਮਾਂ ਤੇ ਉਲਟਾ ਹੈ ਇਹ ਅਸੀਂ ਖੁਸ਼ ਹੋ ਨਹੀਂ ਦੇਣਾ ਕਿਉਂਕਿ ਸਾਡਾ ਸਾਡੇ ਪੰਜਾਬ ਚ ਪਾਣੀ ਹੈ ਜਿਹੜਾ ਇਹ ਮਤਲਬ ਹਰ ਸਾਲ 20 ਫੁੱਟ 30 ਫੁੱਟ ਡੂੰਘਾ ਜਾਂਦਾ ਰਹਿੰਦਾ ਹੈ ਭਗਵੰਤ ਮਾਨ ਸਾਹਿਬ ਦੇ ਯਤਨਾ ਸਦਕਾ ਪਿਛਲੇ ਸਾਲ ਇੱਕ ਪਹਿਲੀ ਵਾਰੀ ਹੋਇਆ ਕਿ ਸਾਡੇ ਟੂਲਾਂ ਦੇ ਬੋਰਾ ਚ ਕੋਈ 10 ਜਾਂ 20 ਫੁੱਟ ਦਾ ਟੋਟਾ ਸਾਨੂੰ ਪੈਪ ਦਾ ਟੋਟਾ ਪਾਉਣਾ ਨਹੀਂ ਪਿਆ ਕਿਉਂਕਿ ਉਹਨਾਂ ਨੇ ਪਾਣੀ ਦੀ ਸੰਭਾਲ ਕੀਤੀ ਨਹੀਂ ਹਰ ਸਾਲ 10 ਫੁੱਟ ਜਾਂ 20 ਫੁੱਟ ਦਾ ਸਾਨੂੰ ਟੋਟਾ ਪਾਉਣਾ ਪੈਂਦਾ ਸੀ ਕਿਉਂਕਿ ਇੰਨਾ ਪਾਣੀ ਥੱਲੇ ਹਰ ਸਾਲ ਜਾ ਰਿਹਾ ਸੋ ਪਾਣੀ ਜਿਹੜਾ ਹੈਗਾ ਮੈਂ ਨਹੀਂ ਕਹਿੰਦਾ ਕਿ ਸਾਡਾ ਆਪਣਾ ਇੱਕ ਜਿਹਾ ਸੌਮਾ ਹੈ ਲੇਕਿਨ ਸਾਰਾ ਸਭ ਨੂੰ ਵੰਡ ਕੇ ਹੀ ਮਿਲੇਗਾ ਜੋ ਸਾਡਾ ਸਾਡੇ ਕੋਲ ਸਾਡਾ ਜਿਹੜਾ ਖਜ਼ਾਨਾ ਹੈ ਪਾਣੀ ਦਾ ਅਸੀਂ ਇਹ ਬਾਧੂ ਪਾਣੀ ਕਿਸੇ ਹੋਰ ਨੂੰ ਜਾਣ ਨਹੀਂ ਦੇਣਾ ਸਾਡਾ ਜੋ ਮਰਜੀ ਭਾਵੇਂ ਖੂਨ ਦਾ ਕਦਰ ਕਰ ਅਗਰ ਸਾਨੂੰ ਲਾਉਣਾ ਪਈਏ ਪੰਜਾਬੀਆਂ ਨੂੰ ਪਰ ਅਸੀਂ ਪਾਣੀ ਜਾਣ ਨਹੀਂ ਧੰਨਵਾਦ ਸਭ ਤੋਂ ਪਹਿਲਾਂ ਦੇਖੋ ਇਹ ਪੰਜਾਬ ਦੇ ਪਾਣੀ ਦੇ ਉੱਤੇ ਰਾਜਨੀਤੀ ਕਰ ਰਹੀ ਹੈ ਬੀਜੇਪੀ ਸਰਕਾਰ ਅੱਜ ਹਲਕਾ ਖਰੜ ਦੇ ਸਾਰੇ ਪਿੰਡਾਂ ਦੇ ਨਮਾਇਦਿ ਪੁੱਜੇ ਹੋਏ ਆ ਇਹ ਸਾਡੇ ਇਲਾਕੇ ਦੇ ਸਾਰੇ ਪੂਰੇ ਪੰਜਾਬ 'ਚ ਰੋਸ ਆ ਕਿਉਂਕਿ ਪੰਜਾਬ ਦੇ ਉੱਤੇ ਜਿਹੜਾ ਪੰਜਾਬ ਦੇ ਪਾਣੀ ਆ ਉੱਤੇ ਪੰਜਾਬ ਦੇ ਲੋਕਾਂ ਦਾ ਹੱਕ ਆ ਲੋਕ ਸਾਰੇ ਆਏ ਹੋਏ ਆ ਤੇ ਇਸੇ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਰੋਸ ਆ ਬੀਜੇਪੀ ਸਰਕਾਰ ਦੇ ਖਿਲਾਫ ਅਸੀਂ ਡਟ ਕੇ ਤਾਰਨਾ ਵੀ ਦਵਾਂਗੇ ਕਿਉਂਕਿ ਪੰਜਾਬ ਦਾ ਪਾਣੀ ਜੇ ਮੰਨ ਲਓ ਵੀ ਪੰਜਾਬ ਦੇ ਲੋਕ ਨਾ ਵਰਤ ਸਕੇ ਤਾਂ ਸਾਡੇ ਪੰਜਾਬ ਦੇ ਲਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਆ ਕਿਉਂਕਿ ਹੁਣ ਭਗਵੰਤ ਮਾਨ ਸਾਹਿਬ ਨੇ ਜਦੋਂ ਤੋਂ ਸਰਕਾਰ ਆਈ ਆ ਪਿੰਡੋਂ ਪਿੰਡ ਨਹਿਰਾਂ ਦਾ ਪਾਣੀ ਹੈ ਜਿਹੜਾ ਉਹ ਪਿੰਡਾਂ ਵਿੱਚ ਦਿਆ ਹੈ ਤਾਂ ਜੋ ਜਿਹੜਾ ਪਾਣੀ ਦਾ ਮਿਆਰ ਸੀ ਬਹੁਤ ਜ਼ਿਆਦਾ ਡਾਊਨ ਜਾਂਦਾ ਡਿੱਗ ਰਿਹਾ ਸੀ ਆ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਹੁਣ ਥੋੜੀ ਜੀ ਨਜਾਤ ਮਿਲਣ ਲੱਗੀ ਆ ਤੇ ਹੁਣ ਬੀਜੇਪੀ ਦੀ ਅੱਖ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਆ ਵੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਜਿਹੜਾ ਭਾਈਚਾਰ ਖਾਂਜਾ ਉਹਨੂੰ ਖਤਮ ਕਰਿਆ ਜਾਵੇ ਜਿਹੜੀਆਂ ਇੱਥੇ ਦੀਆਂ ਫਸਲਾਂ ਲੋਕ ਕਿਉਂਕਿ ਅਸੀਂ ਆਪ ਬੀਜ ਕੇ ਆਪ ਆਪਣੀ ਮਿਹਨਤ ਕਰਕੇ ਆਪ ਖਾਣੇ ਵਾਲੇ ਇਨਸਾਨ ਆ ਨਾ ਮਿਹਨਤੀ ਲੋਕ ਆ ਇੱਥੋਂ ਦੇ ਇੱਥੋਂ ਦੇ ਮਿਹਨਤੀ ਲੋਕਾਂ ਨੂੰ ਹੋਰ ਟੈਕਲ ਕਰਨ ਦੇ ਲਈ ਬਸ ਉਹਨਾਂ ਦਾ ਪਾਣੀ ਖੋਲਣਾ ਉਹਨਾਂ ਦੀ ਐਮਐਸਪੀ ਖੋਲਣੀ ਉਹਨਾਂ ਦਾ ਮਤਲਬ ਹਰ ਇੱਕ ਪਰੋਪਗੈਂਡਾ ਜਿਹੜਾ ਯੂਜ਼ ਕਰ ਰਹੀ ਹੈ ਬੀਜੇਪੀ ਸਰਕਾਰ ਵੀ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਨੀਚੇ ਲਾਇਆ ਜਾਵੇ ਤੇ ਆਪਣੀ ਜਿਹੜੀ ਰਾਜਨੀਤਿਕ ਨੀਤੀ ਆ ਉਹਨੂੰ ਚਮਕਾਇਆ ਜਾਵੇ ਸੋ ਇਹ ਅਸੀਂ ਹੋਣ ਨਹੀਂ ਦਵਾਗੇ ਤੇ ਅਸੀਂ ਸਾਡਾ ਲੋਕ ਭਾਈਚਾਰਾ ਇਹ ਸਾਰੇ ਇਕੱਠੇ ਆ ਤੇ ਅਸੀਂ ਪੰਜਾਬ ਦੇ ਪਾਣੀ ਦਾ ਹੱਕ ਜਿਹੜਾ ਉਹ ਆਪਣਾ ਲੈ ਕੇ ਹਟਾਂਗੇ